ਲਓ ਬਾਈ ਜੀ, ਸਿੱਧ ਬਾਬਾ ਹੀਰਾ ਦਾਸ ਜੀ ਡੇਰਾ, ਕਾਰ ਸੇਵਾ ਚੱਲ ਰਹੀ ਆ ਸ੍ਰੀ ਦਰਬਾਰ ਸਾਹਿਬ ਦੀ, ਤੇ ਪਿੰਡ ਦਾ ਵੀ ਸਹਿਯੋਗ ਆ ਪੂਰਾ, ਤੇ ਸੇਵਾਦਾਰ ਪਹੁੰਚੇ ਹੋਏ ਨੇ ਪਿੰਡ ਦੇ। ਤੇ ਇੱਧਰੋਂ ਮਿਸਤਰੀ, ਗੁਰਜੀਤ ਮਿਸਤਰੀ ਵੀ ਆ ਗਿਆ, ਸਾਰੇ ਆ ਗਏ ਅੱਜ। ਤੇ ਨੌਜਵਾਨ ਸੇਵਾਦਾਰ ਵੀ ਆ।
ਤਿਆਰ ਆ, ਆਜੋ।
ਜਾ ਫੇਰ ਪਾ ਦਾਂਗੇ ਯਾਰ, ਤੂੰ ਤਾਂ ਬਜਰੀ ਪਾਓ।
ਅੱਜ ਨੌਵਾਂ ਦਿਨ ਹੋ ਗਿਆ, ਬਲਤੇਜ ਭਿੰਡਰ ਵਰਗੇ ਆ ਗਏ ਕਿੱਲ ਬੰਦੇ ਜਮਾਂ। ਤੇ ਇਹਨਾਂ ਬਿਨਾਂ ਨਹੀਂ ਕੰਮ, ਆੜੇ ਕੱਢ ਦਿੰਦੇ ਆ ਬੰਦੇ। ਤੇ ਵਧੀਆ ਚੱਲਦਾ ਬਾਬਾ ਜੀ ਕੰਮ?
ਹਾਂ, ਬਹੁਤ ਵਧੀਆ, ਬਹੁਤ ਉਤਸ਼ਾਹ ਸੇਵਾਦਾਰਾਂ ਦੇ ਵਿੱਚ, ਬਿਨਾਂ ਆਖੇ ਆਉਂਦੇ ਆ ਸੇਵਾਦਾਰ। ਹੱਕ ਵੀ ਹੈਗਾ ਕਿਉਂਕਿ ਦਰਬਾਰ ਹੈ, ਗੁਰੂ ਦਾ ਦਰਬਾਰ ਹੈ, ਇੱਥੇ ਕੋਈ ਆ ਜਾਏ, ਕੋਈ ਗਰੀਬ ਆ ਜਾਏ, ਕੋਈ ਅਮੀਰ, ਅਸੀਂ ਤਾਂ ਪੈਸਾ ਤਾਂ ਕਿਸੇ ਨੂੰ ਕਹਿੰਦੇ ਨਹੀਂ। ਹਾਂਜੀ, ਸੇਵਾ ਕਰੋ, ਹੱਥੀਂ ਸੇਵਾ ਕਰੋ।
ਹਾਂਜੀ, ਹਾਂਜੀ।
ਕਈ ਵਾਰ ਕਿਸੇ ਨੂੰ ਖੌਫ ਹੁੰਦਾ ਵੀ ਬਾਬਾ ਮੰਗ ਨਾ ਲਵੇ, ਨਗਰ ਦੀ ਚੀਜ਼ ਹੈ, ਨਗਰ।
ਹਾਂ, ਨਗਰ ਦੀ ਹੈ ਜੀ, ਹਾਂਜੀ, ਹਾਂਜੀ।
ਹੁਣ ਜਿਵੇਂ ਕੋਈ ਸਮੱਸਿਆ, ਕੋਈ ਭੋਗ ਆ, ਹਾਂਜੀ, ਕੋਈ ਮੀਂਹ ਕਣੀ ਚ ਦਿੱਕਤ ਆ, ਬਸ ਬਣੀ ਜਾਂਦਾ, ਬਹੁਤ ਕੁਝ ਪ੍ਰਮਾਤਮਾ ਨੇ ਦੇਤਾ।
ਹਾਂਜੀ।
ਪਿੰਡ ਦੇ ਵਿੱਚ ਭਾਈਚਾਰਕ ਕਾਇਮ ਆ। ਬਸ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਸੇਵਾ ਕਰੋ, ਹੱਥੀਂ ਸੇਵਾ ਕਰੋ ਆ ਕੇ।
ਹਾਂਜੀ।
ਠੀਕ ਹੈ।
ਨਾ, ਬਾਬਾ ਜੀ ਦੀ ਗੱਲ ਸਹੀ ਹੈ ਨਾ, ਸੇਵਾ ਕਰੋ ਵੀ। ਇਹ ਤੁਹਾਡਾ ਹੀ ਕੰਮ ਹੈ, ਇਕੱਲੇ ਬਾਬਾ ਜੀ ਦਾ ਆਪਦਾ ਕੰਮ ਨਹੀਂ ਹੈਗਾ ਇਹ। ਤੇ ਸ੍ਰੀ ਦਰਬਾਰ ਸਾਹਿਬ ਜੀ ਹੈ ਨਾ, ਸਾਰਿਆਂ ਦਾ ਪਿੰਡ ਦਾ ਸਾਂਝਾ ਹੁੰਦਾ, ਇਕੱਲੇ ਆਪਣੇ ਪਿੰਡ ਦਾ ਨਹੀਂ, ਹਰ ਇੱਕ ਦੇ ਸਾਂਝਾ ਹੁੰਦਾ ਇਹ। ਕਿ ਹਰ ਇੱਕ ਨੇ ਆ ਕੇ ਮਹਾਰਾਜ ਦੀ ਸਵਾਰੀ ਤੇ ਮੱਥਾ ਟੇਕਣਾ ਤੇ ਬੈਠਣ ਨੂੰ ਜਗ੍ਹਾ ਖੁੱਲ੍ਹੀ ਹੋ ਜਾਂਦੀ ਹੈ। ਤੇ ਹੁਣ ਅੱਜ ਬੀਮ ਬੰਨ੍ਹੀ ਜਾਂਦੇ ਆ, ਬੀਮ ਬੰਨ੍ਹਦੇ ਆ ਤੇ ਵਧੀਆ ਸੇਵਾਦਾਰ ਵੀ ਪਹੁੰਚ ਗਏ, ਮਿਸਤਰੀ ਵੀ ਅੱਜ ਵੱਧ ਗਏ। ਤੇ ਹੁਣ ਬੀਮ ਭਰਦੇ ਅੱਜ ਤੇ ਕੰਧ ਬਹੁਤ ਉੱਚੀ ਹੋ ਗਈ, ਚੁਕਾ ਤੇ ਲੈ ਜਾਣਗੇ।
ਉਹ ਖੜ ਜਾਓ, ਨਿਕਲ ਗਈ ਸਾਰੀ। ਇਹਨੂੰ ਲਾਈ ਦੇਊਗਾ।
ਕੋਈ ਨਹੀਂ, ਥੱਲੇ ਆਪਾਂ ਲਾ ਦਿੰਦੇ, ਖੜ ਜਾ।
ਇੱਧਰ ਲੱਗੇ ਪਏ ਸੇਵਾਦਾਰ। ਭਰੀ ਚਲੋ, ਭਰੀ ਚਲੋ, ਲੱਗੇ ਰਹੋ। ਸੱਥ ਆ ਗਈ ਇੱਧਰ, ਖੂਹ ਆ ਗਿਆ ਤੇ ਕੋਲੇ ਬਾਬਾ ਜੀ ਦਾ ਡੇਰਾ, ਸਿੱਧ ਬਾਬਾ ਹੀਰਾ ਦਾਸ ਜੀ। ਤੇ ਸੱਥ ਵਾਲੇ ਵੀ ਆ ਕੇ ਸੇਵਾ ਕਰਦੇ ਨੇ।
ਪਾਉਣੀ ਆ ਥੱਲੇ ਤਾਂ ਸੰਨ ਹੈਗੀ ਆ ਫਿਰ ਯਾਰ।
ਰਹਿੰਦੇ ਨਹੀਂ ਭੋਰਾ ਵੀ ਜਦੋਂ ਬੰਨਦਾ।
ਤੂੰ ਤਾਂ ਗਲ ਪੈ ਜਾਣਾ ਗਾ।
ਨਹੀਂ, ਤੂੰ ਸਮਝੇ ਨਹੀਂ ਬਸ। ਮੈਂ ਸਮਝ ਗਿਆ, ਥੱਲੇ ਲਾ।
ਤਾਰਾਂ ਫੜਾਈ ਬਈ, ਤਾਰਾਂ ਫੜਾ ਯਾਰ।
ਤਾਰਾਂ ਫੜਾਉਂਗਾ, ਤਾਰਾਂ।
ਤਾਰਾਂ ਕਿੱਥੇ ਆ? ਓਏ ਆ ਗਿਆ, ਓਏ ਆ ਗਿਆ।
ਲੈ ਸੇਵਾਦਾਰ ਸਾਰੇ ਲੱਗੇ ਪਏ ਆ, ਸੇਵਾਦਾਰਾਂ ਦੀ ਜ਼ਰੂਰਤ ਪੈਂਦੀ ਹੁੰਦੀ ਹੈ। ਤੇ ਵਿਹਲੀ ਰੁੱਤ ਹੈ, ਹੁਣ ਪਾਣੀ ਲੱਗ ਗਿਆ ਕਣਕਾਂ ਨੂੰ, ਹੁਣ ਆ ਕੇ ਸੇਵਾ ਇੱਥੇ ਕਰ ਲਓ। ਕਿਉਂ ਸੇਵਾ ਆਪਾਂ ਉੱਥੇ ਹੀ ਕਰਨੀ ਹੈ ਜਿੱਥੇ ਆਪਾਂ ਨੂੰ ਜ਼ਰੂਰਤ ਪੈਂਦੀ ਆ। ਉਹ ਸਾਰੇ ਆਪਣੇ ਕੰਮ ਕਾਰਜ ਇੱਥੇ ਹੁੰਦੇ ਆ, ਫਿਰ ਆਪਾਂ ਨੂੰ ਕੀ ਦਿੱਕਤ ਪੈਂਦੀ ਆ। ਤੇ ਇੱਧਰ ਸੱਥ ਦਿਖਾ ਦਿਆਂ ਤੁਹਾਨੂੰ ਮੈਂ। ਫਿਰ ਹੁਣ ਡੇਰੇ ਤਾਂ ਖੜ੍ਹੇ ਹੀ ਆ। ਤੇ ਇਹ ਦਿਖਾਉਣਾ ਤੁਹਾਨੂੰ ਖੁੱਲ੍ਹੀ ਜਗ੍ਹਾ ਤੇ ਆਪਣੀ ਸੱਥ ਦਿਖਾਉਣਾ, ਸਫਾਈ ਦਿਖਾਉਣਾ ਸੱਥ ਦੀ। ਲਓ ਬਾਈ ਜੀ, ਜਿਹੜੀ ਡੇਰੇ ਦੇ ਵਿੱਚ ਕਾਰ ਸੇਵਾ ਚੱਲ ਰਹੀ ਹੈ ਨਾ, ਇਹਦੀ ਛੱਤ ਪੈਣੀ ਹੈ ਸ੍ਰੀ ਦਰਬਾਰ ਸਾਹਿਬ ਦੀ ਬੁੱਧਵਾਰ ਨੂੰ। ਅੱਜ ਮੰਨ ਲਓ ਐਤਵਾਰ ਹੈ ਤੇ ਬੁੱਧਵਾਰ ਨੂੰ ਛੱਤ ਪੈਣੀ ਹੈ 18 ਤਰੀਕ ਨੂੰ। ਤੇ ਦਿਨ ਰਹਿ ਗਿਆ ਸੋਮਵਾਰ ਤੇ ਮੰਗਲਵਾਰ ਸੰਨ ਚ ਛੱਤ ਤੇ ਆ। ਹੁਣ ਮਿਸਤਰੀ ਵੱਧ ਗਏ, ਸੇਵਾਦਾਰ ਵੀ ਵੱਧ ਗਏ ਤੇ ਸੇਵਾਦਾਰਾਂ ਦੀ ਜ਼ਰੂਰਤ ਹੈ। ਸੇਵਾਦਾਰ ਜ਼ਰੂਰ ਪਹੁੰਚਿਆ ਕਰੋ। ਤੇ ਤਾਂ ਕਰਕੇ ਪਹਿਲਾਂ ਦੱਸਿਆ ਜਾਵੇ ਵੀ ਜਿੱਦੇ ਸ੍ਰੀ ਦਰਬਾਰ ਸਾਹਿਬ ਦੀ ਛੱਤ ਪੈਣੀ ਆ, ਕੋਈ ਐ ਨਹੀਂ ਜ਼ਰੂਰਤ ਵੀ ਸੇਵਾਦਾਰਾਂ ਦੀ ਹੈ, ਮਾਤਾਵਾਂ ਦੀ, ਭੈਣਾਂ ਦੀ, ਸਾਰਿਆਂ ਦੀ ਜ਼ਰੂਰਤ ਪਊਗੀ ਆਪਾਂ ਨੂੰ ਛੱਤ ਵਾਲੇ ਦਿਨ। ਤੇ ਜ਼ਰੂਰ ਪਹੁੰਚਿਓ ਛੱਤ ਤੇ, ਤੇ ਆਪਦੀ ਤਨੋਂ ਮਨੋਂ ਸੇਵਾ ਕਰੋ। ਪੈਸੇ ਟਕੇ ਦੀ ਕਰਨੀ, ਆਪਦੀ ਸਰਧਾ ਮੁਤਾਬਕ ਕਰ ਸਕਦੇ ਹੋ, ਕੋਈ ਮੰਗਿਆ ਨਹੀਂ ਜਾਂਦਾ ਬਾਬਾ ਜੀ ਤੋਂ, ਤੇ ਉਹ ਆਪਣਾ ਕੰਮ ਹੈ। ਤੇ ਸੇਵਾਦਾਰ ਜ਼ਰੂਰ ਪਹੁੰਚਣ ਸੇਵਾ ਕਰਨ। ਤੇ ਮੇਰੀਆਂ ਮਾਤਾ ਹੋਰੀਆਂ ਤੇ ਭੈਣਾਂ ਸਾਰੀਆਂ ਉਹ ਵੀ ਪਹੁੰਚਣ। ਤੇ ਕੰਮ ਖਿੱਚੀ ਜਾਂਦੇ ਆ, ਢੋਲੇ ਦਾ ਸਮਾਨ ਆ, ਬਸ ਤਿਆਰੀ 'ਚ ਹੈ ਹੁਣ।